ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਆਵਾਂਗੇ। ਜਿੰਨੇ ਕਾਂਗਰਸ ਦੇ ਗਦਾਰ ਨੇ, ਉਹਨਾਂ ਵੱਲ ਸਪੈਸ਼ਲ ਪ੍ਰਤਾਪ ਸਿੰਘ ਬਾਜਵਾ ਦਾ ਧਿਆਨ। ਇਹਨੂੰ ਬਕਾਇਦਾ ਤੌਰ ਇਸ ਗਦਾਰ ਨੂੰ ਸਬਕ ਸਿਖਾਣਗੇ ਲੁਧਿਆਣੇ ਦੇ ਲੋਕ। ਭਾਜਪਾ ਦੇ ਪੋਸਟਰ ਤੇ ਫੋਟੋ ਲਵਾਣੀ, ਇਸ ਤੋਂ ਵੱਡੀ ਤੋਹੀਨ ਕੋਈ ਸਾਹਿਬ ਬੇਅੰਤ ਸਿੰਘ ਦੀ ਕਰ ਨਹੀਂ ਸੀ ਸਕਦਾ।
ਰਵਨੀਤ ਬਿੱਟੂ ਤੇ ਪ੍ਰਤਾਪ ਸਿੰਘ ਬਾਜਵਾ ਫਿਰ ਵਰ੍ਹੇ ਨੇ। ਬਾਜਵਾ ਨੇ ਫਿਰ ਦੁਹਰਾਇਆ ਕਿ ਉਹ ਬਿੱਟੂ ਨੂੰ ਹਰ ਹਾਲ ਮਾਤ ਦੇਣਗੇ, ਐਲਾਨ ਕੀਤਾ ਕਿ ਉਹ ਖੁਦ ਲੁਧਿਆਣਾ ਦੇ ਵਿੱਚ ਡੇਰੇ ਲਾਉਣਗੇ।
ਇਹਨੂੰ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਆਵਾਂਗੇ। ਮੈਂ ਉਸ ਬਿਆਨ ਤੇ ਬਿਲਕੁਲ ਡਟ ਕੇ ਖਲੋਤਾ। ਇਹਨੂੰ ਬਕਾਇਦਾ ਤੌਰ ਇਸ ਗਦਾਰ ਨੂੰ ਸਬਕ ਸਿਖਾਣਗੇ ਲੁਧਿਆਣੇ ਦੇ ਲੋਕ ਜਿਹੜੇ ਆਪਣੇ ਦਾਦੇ ਦੀ, ਜਿਸ ਨੇ Punjab ਵਾਸਤੇ ਲੜਾਈ ਲੜੀ, ਕਾਂਗਰਸ ਦਾ ਮੁੱਖ ਮੰਤਰੀ ਸੀ, ਉਹਦੀ ਭਾਜਪਾ ਦੇ ਪੋਸਟਰ ਤੇ ਫੋਟੋ ਲਵਾਣੀ, ਇਸ ਤੋਂ ਵੱਡੀ ਤੋਹੀਨ ਕੋਈ ਸਾਹਿਬ ਬੇਅੰਤ ਸਿੰਘ ਦੀ ਕਰ ਨਹੀਂ ਸੀ ਸਕਦਾ। ਇਸੇ ਗੱਲ ਕਾਰਨ ਮੈਂ ਫੈਸਲਾ ਕੀਤਾ, ਦੋਵਾਂ ਦਿਨਾਂ ਬਾਅਦ ਘਰ ਮੈਂ ਕਿਰਾਏ ਤੇ ਲੱਭ ਰਿਹਾ, ਕਿਰਾਏ ਤੇ ਘਰ ਲੱਭਾਂਗਾ। ਮੈਂ ਸਾਰੇ Punjab ਦੀ ਕੈਂਪੇਨ ਉੱਥੋਂ ਚਲਾਵਾਂਗਾ, ਉੱਥੇ ਅਸੀਂ ਮੋਰਚਾ ਕੱਢਾਂਗੇ, ਇਹਦਾ ਮੋਰਚਾ ਪੁੱਟ ਕੇ ਉਦਣ ਹੀ ਫਿਰ ਘਰ ਛੱਡ ਕੇ ਉੱਥੋਂ ਵਾਪਸ ਆਵਾਂਗੇ। ਜਿੰਨੇ ਕਾਂਗਰਸ ਦੇ ਗਦਾਰ ਨੇ, ਉਹਨਾਂ ਵੱਲ ਸਪੈਸ਼ਲ ਪ੍ਰਤਾਪ ਸਿੰਘ ਬਾਜਵਾ ਦਾ ਧਿਆਨ ਹੈ, ਤੇ ਤਾਂ ਹੀ ਪਹਿਲੇ ਦਿਨ ਹੀ ਮੈਂ ਪ੍ਰਨੀਤ ਕੌਰ ਦੇ ਹਲਕੇ 'ਚ ਆਇਆ, ਫੇਰ ਬਿੱਟੂ ਤੇ ਚੱਲਿਆ। ਉਹਦਾ ਕਹਿਣ ਦਾ ਮਕਸਦ ਸੀ ਕਿ ਉੱਥੇ ਤੇ ਲਾਵਾਂਗੇ ਡੇਰੇ।